सबकी मंजिल तेरा द्वारा, ऊंचे पर्वत लंबा रास्ता, ऊंचे पर्वत लंबा रास्ता, पर मैं रह ना पाया।
मुझे बुलाया शेरावाली।
सर को झुका लो शेरा वाली को मना लो, चलो दर्शन पालो चल के। करती मेहरबानियां, करती मेहरबानियां। गुफा के अंदर मंदिर।
ਬੋਲੋ ਜ਼ਰਾ ਮਿਲ ਕੇ ਬੋਲੋ, ਓ ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਭਾਵੇਂ ਅੱਜ ਕਰ ਦੇ, ਭਾਵੇਂ ਅੱਜ ਕਰ ਦੇ, ਭੇਟ ਉਹ ਆ ਜਿਹੜੀ ਇੱਕ ਬੱਚਾ ਵੀ ਬੋਲ ਲੈਣਾ। ਉਹ ਭਾਵੇਂ ਅੱਜ ਕਰ ਦੇ, ਉਹ ਭਾਵੇਂ ਅੱਜ ਕਰ ਦੇ, ਭਾਵੇਂ ਅੱਜ ਕਰ ਦੇ, ਭਾਵੇਂ ਕੱਲ੍ਹ ਕਰ ਦੇ।
ਨੇ ਉਸ ਤੋਂ ਜੋ ਵੀ ਮੰਗਿਆ, ਮਾਂ ਨੇ ਝੋਲੀ ਪਾਇਆ ਏ।
मैया की लीला देखो पर्वत है नीला, बेला हो बेला।
ਥੱਲੇ ਕਰ ਲੈ ਤੂੰ, ਕੇਲਾ ਥੱਲੇ ਕਰ ਲੈ।
ओ तेरा दर्शन करने माता दी। कहे जय माता दी, लोग कहे जय माता दी, लोग कहे जय माता दी, तेरा दर्शन करने आओ, लोग कहे जय माता दी।
ਆ ਬਿਠਾਓ, ਬੁਲਾਓ ਭਾਈ ਇਹਨਾਂ ਨੂੰ, ਆਜੋ ਕਿਹੜਾ ਹੋਰ ਬੰਦੇ ਆਪਣੇ।
ਆ ਗਏ ਜੀ, ਆ ਗਏ, ਮੈਂ ਗਰੀਬ ਵੇਚ ਜਾਂ।
ਇਹਦੇ ਨਾਲ ਪਾਲਾ ਦੀ ਦੇਖੋ।
ਚਲੋ ਬੇਟਾ, ਉਧਰ ਚਲੋ। ਆਈ ਕਿਹਨੇ ਉਰੇ ਵੇਚ ਪਹਿਲਾਂ ਵਿਚਾਲੇ।
25ਵੀਂ ਅਖੰਡ ਡੰਡੌਤ ਯਾਤਰਾ।
ਹਾਂ, ਪੰਜ ਉੱਥੇ ਨਹੀਂ ਹੈਗੇ, ਉਹਦਾ ਕੱਢ ਲੈ ਜਿਹੜੇ ਸਾਰੇ ਕੱਢ ਕੇ।
ਅੱਜ ਸਵੇਰੇ ਦਾ।
ਮੈਂਬਰ ਹੈਗੇ ਉਹ ਉੱਪਰੇ ਆਓ ਜੀ, ਸੇਵਾਦਾਰ ਰਹਿ ਗਏ ਸਾਡੇ। ਹੋਰ ਆਓ ਜੀ, ਆਓ ਜੀ, ਆਓ ਜੀ।
ਪ੍ਰੇਮ ਬਾਬਾ ਰਹਿੰਦਾ ਭਾਈ ਇਹਦੇ 'ਚ ਬਾਬੇ।
ਆਓ ਜੀ, ਬਾਬਾ ਜੀ, ਆਓ।
ਵੀਰ ਜੀ, ਕੀ ਨਾਮ ਹੈ ਆਪਣਾ?
ਸੁਨੀਲ ਕੁਮਾਰ ਜੀ।
ਸਰ, ਆਪਣੀ ਕਿੰਨਵੀਂ ਯਾਤਰਾ ਹੈ?
ਮੇਰੀ ਤੀਸਰੀ ਯਾਤਰਾ ਹੈ ਜੀ।
ਅੱਗੇ ਬਾਰੇ ਕੀ ਮਤਲਬ ਸੋਚਿਆ ਤੁਹਾਨੇ?
ਅੱਗੇ ਬਾਰੇ ਮੈਂ ਇਹ ਸੋਚਿਆ ਜੀ, ਸਾਡੇ ਪ੍ਰਧਾਨ ਜੀ ਨੇ ਨੀਟੂ ਜੀ, ਤੇ ਮੈਂ ਇਹ ਸੋਚਦਾ ਗਾ ਵੀ ਜਦ ਤੱਕ ਸਾਥ ਮਹਾਮਾਈ ਬੁਲਾਉਂਦੀ ਹੈਗੀ, ਉਦੋਂ ਤੱਕ ਜੀ ਜਾਵਾਂਗੇ ਜੀ।
ਜੋ ਮਤਲਬ ਸ਼ਹਿਰ ਵਾਸੀ ਨੇ ਆਪਣੇ, ਉਹਨਾਂ ਨੂੰ ਤੁਹਾਡਾ ਕੋਈ ਮੈਸੇਜ?
ਹਾਂਜੀ, ਸ਼ਹਿਰ ਵਾਸੀਆਂ ਨੂੰ ਇਹੀ ਮੈਸੇਜ ਹੈ ਵੀ ਵੱਧ ਤੋਂ ਵੱਧ ਇਹ ਯਾਤਰਾ ਨਾਲ ਜੁੜਨ, ਆਪਣਾ ਹੋਰ ਕੰਮਾਂ ਕੰਨੀਓਂ ਧਿਆਨ ਛੱਡ ਕੇ ਇੱਧਰ ਮਹਾਮਾਈ ਕੰਨੀ 10 ਮਿੰਟ ਧਿਆਨ ਲਾਣ, ਤੇ ਉਹ ਜ਼ਰੂਰੀ ਹੈ ਜੀ ਸਭ ਨੂੰ।
ਮੈਂ ਕੀ ਕਹਿੰਦਾ।
ਹਾਂਜੀ, ਕੀ ਨਾਮ ਹੈ ਆਪਣਾ?
ਅਸ਼ੋਕ ਕੁਮਾਰ ਜੀ।
ਅਸ਼ੋਕ ਕੁਮਾਰ ਜੀ, ਕਿਹੜੀ ਜਗ੍ਹਾ ਤੋਂ ਆਪਾਂ?
ਧੂਰੀ ਤੋਂ ਜੀ, ਧੂਰੀ ਪਿੰਡ ਤੋਂ।
ਆਪਣੀ ਕਿੰਨਵੀਂ ਯਾਤਰਾ ਹੈ ਜੀ?
ਆਪਣੀ 15 ਸਾਲ ਹੋ ਗਏ ਜੀ ਆਪਾਂ ਨੂੰ ਯਾਤਰਾ ਨਾਲ ਜੁੜੇ ਨੂੰ ਜੀ।
ਡੰਡੌਤ ਤੇ?
ਡੰਡੋਤ ਤੇ ਜੀ।
25ਵੀਂ ਯਾਤਰਾ ਮੈਨੂੰ 15 ਸਾਲ ਹੋ ਗਏ।
ਹਾਂ, ਮੈਨੂੰ 15 ਸਾਲ ਹੋ ਗਏ ਜੀ ਉਹ ਜੁੜੇ ਨੂੰ। ਵੈਸੇ 25ਵੀਂ ਯਾਤਰਾ ਹੈ ਜੀ।
ਅੱਗੇ ਬਾਰੇ ਕੀ ਸੋਚਿਆ ਜੀ?
ਅੱਗੇ ਸਰ ਅਸੀਂ ਤਾਂ ਇਹੀ ਕਹਾਂਗੇ ਜੀ ਵੀ ਸਾਰੇ ਨਾਲ ਜੁੜਨ, ਮਹਾਮਾਈ ਦਾ ਆਸ਼ੀਰਵਾਦ ਲੈਣ ਜੀ, ਪ੍ਰਾਪਤ ਕਰਨ। ਮਹਾਮਾਈ ਦੇ ਦਰ ਤੇ ਜਾਏਗਾ ਕੋਈ ਖਾਲੀ ਨਹੀਂ ਆਏਗਾ ਉੱਥੋਂ ਜੀ। ਮਹਾਮਾਈ ਦੇ ਪੂਰੇ ਖੁੱਲੇ ਭੰਡਾਰੇ ਹੈ ਜੀ।
ਕੀ ਨਾਮ ਹੈ ਜੀ ਆਪਣਾ ਜੀ?
ਮੇਰਾ ਨਾਮ ਜਨਕ ਰਾਜ ਮੀਮਸਾ।
ਸਰ, ਅੱਜ ਜਿਹੜੀ ਯਾਤਰਾ ਜਾ ਰਹੀ ਹੈ, ਕਿੰਨਵੀਂ ਯਾਤਰਾ ਜਾ ਰਹੀ ਹੈ?
ਭਗਤ ਸੋਹਣ ਲਾਲ ਡੰਡੋਤ ਯਾਤਰਾ, ਜੋ ਕਿ 25ਵੀਂ ਯਾਤਰਾ ਹੈ, ਜੋ ਕਿ ਕੱਲ੍ਹ ਇਹ ਧੂਰੀ ਤੋਂ ਚੱਲੀ ਸੀ, ਕੱਲ੍ਹ ਨੂੰ ਇਹ ਨੈਣਾ ਦੇਵੀ ਪਹੁੰਚੂਗੀ। ਉੱਥੇ ਹਵਨ ਯੱਗ ਕਰਾ ਕੇ ਪਰਸੋਂ ਨੂੰ ਇਹਦੀ ਵਾਪਸੀ ਹੈ। ਜਿਹੜਾ ਅੱਜ ਦਾ ਪ੍ਰੋਗਰਾਮ ਹੈ ਇਹ, ਹੁਣ ਅਸੀਂ ਇਸ ਟਾਈਮ ਭੋਜੋ ਮਾਜਰੇ, ਜੋ ਕਿ ਚਮਕੌਰ ਸਾਹਿਬ ਦੇ ਨਾਲ ਹੈ, ਉੱਥੇ ਬੈਠੇ ਹਾਂ। ਉੱਥੇ ਭੋਜਨ ਪਾਣੀ ਦੀ ਵਿਵਸਥਾ ਹੈਗੀ ਹੈ। ਜਿਹੜੀ ਡੰਡੌਤ ਲਗਾਤਾਰ ਚੱਲ ਰਹੀ ਹੈ। ਜਿਹੜੇ ਦੂਸਰੇ ਭਗਤ ਨੇ ਇੱਥੇ ਰੋਟੀ ਪਾਣੀ ਖਾ ਕੇ ਉਹ ਅੱਗੇ ਦਾ ਪੜਾਓ ਜਿਹੜਾ ਜਾਊਗਾ, ਉੱਥੇ ਅੱਗੇ ਪੜਾਓ ਜਾਊਗਾ। ਇਹ ਜਿਹੜੀ ਡੰਡੋਤ ਯਾਤਰਾ ਹੈ, ਇਹ ਸਮਾਜ ਦੀ ਭਲਾਈ ਵਾਸਤੇ, ਤਾਂ ਕਿ ਸਮਾਜ ਦੇ ਵਿੱਚ ਸੁੱਖ ਸ਼ਾਂਤੀ ਰਹੇ, ਅਮਨ ਸ਼ਾਂਤੀ ਰਹੇ, ਇਹ ਸਾਡਾ ਮਕਸਦ ਹੈ। ਔਰ ਅੱਗੇ ਨੂੰ ਵੀ ਅਸੀਂ ਇਹੀ ਕੋਸ਼ਿਸ਼ ਕਰਦੇ ਹਾਂ ਵੀ ਇਹ ਤੋਂ ਇਹ ਜਿਹੜੀ ਯਾਤਰਾ ਚੱਲਦੀ ਰਹੇ, ਤਾਂ ਕਿ ਜਿਹੜੇ ਜਿਨ੍ਹਾਂ ਨੇ ਇਹ ਡੰਡੌਤ ਸੋਹਣ ਲਾਲ ਜੀ ਨੇ ਭਗਤ ਕਰਮ ਚੰਦ ਜੀ ਕਰਾਈ ਸੀ, ਉਹ ਇਹ ਡੰਡੌਤ ਚੱਲਦੀ ਰਹੇ।
ਸਰ, ਮਤਲਬ ਇੱਕ ਨਾ ਕਿਉਂ ਮਤਲਬ ਇਹ ਤੋਰਿਆ ਤੁਹਾਨੇ ਡੰਡੌਤ ਜੀ, ਡੰਡੌਤ ਹੈ ਜਿਹੜੀ ਯਾਤਰਾ?
ਇਹ ਜਿਹੜੀ ਡੰਡੌਤ ਯਾਤਰਾ ਹੈ, ਇਹ ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀ ਸਮਾਜ ਦੀ ਭਲਾਈ ਵਾਸਤੇ, ਸਮਾਜ ਦੇ ਅੱਛੇ ਕੰਮਾਂ ਵਾਸਤੇ ਵੀ ਇਹ ਜਿਹੜੀ ਚੱਲਦੀ ਹੈ, ਚੱਲਦੀ ਰਹੀ ਹੈ। ਔਰ ਅਸੀਂ ਕਾਮਨਾ ਕਰਦੇ ਵੀ ਗਾਹਾਂ ਵੀ ਇਹ ਜਿਹੜੀ ਇਹ ਬਜ਼ੁਰਗਾਂ ਨੇ ਬੀੜਾ ਲਾਇਆ, ਇਹ ਚੱਲਦਾ ਰਹੇ।
ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਹਰਮੇਸ਼ ਕੁਮਾਰ ਹੈ।
ਤੁਹਾਡੀ ਕਿਵੇਂ ਯਾਤਰਾ ਹੈ ਜੀ?
ਇਹ ਸਾਡੀ 25ਵੀਂ ਅਖੰਡ ਡੰਡੌਤ ਯਾਤਰਾ ਹੈ, ਜੋ ਧੂਰੀ ਤੋਂ ਭਗਤ ਦੇਸ ਰਾਜ ਜੀ ਨੇ ਬੂਟਾ ਲਾਇਆ ਸੀ। ਇਹ ਬੂਟੇ ਨੂੰ ਗਾਂਹ ਭਗਤ ਸੋਹਣ ਲਾਲ ਜੀ ਨੇ ਅੱਗੇ ਚਲਾਇਆ। ਉਸ ਤੋਂ ਬਾਅਦ ਸਾਡੇ ਨੀਟੂ ਜੀ ਨੇ ਇਹਦਾ ਹੁਣ ਬੀੜਾ ਸੰਭਾਲਿਆ ਹੋਇਆ ਹੈ। ਇਹ ਹੁਣ ਬੜੇ ਹੀ ਬਖੂਬੀ ਨਾਲ ਇਹਨੂੰ ਨਿਭਾ ਰਹੇ ਨੇ।
ਜੋ ਆਪਣੇ ਸ਼ਹਿਰ ਵਾਸੀ ਨੇ, ਉਹਨਾਂ ਨੂੰ ਤੁਹਾਡਾ ਕੋਈ ਮੈਸੇਜ?
ਸਾਡੇ ਸ਼ਹਿਰ ਵਾਸੀਆਂ ਦਾ ਬਹੁਤ ਵਧੀਆ ਸਹਿਯੋਗ ਹੈ। ਇਸ ਦੇ ਨਾਲ ਇੱਕ ਦੂਜੇ ਨੂੰ ਜੁੜਨ ਦਾ ਮੌਕਾ ਮਿਲਦਾ ਹੈਗਾ, ਤਾਂ ਕਿ ਸਾਰੇ ਆਪਸ ਸ਼ਹਿਰ ਦੇ ਵਿੱਚ ਏਕਾ ਬਣਿਆ ਰਹੇ।
ਜੋ ਸਨਾਤਨੀ ਹੈ, ਆਪਣੇ ਕੁਝ ਭੜਕੇ ਹੋਏ ਨੇ, ਠੀਕ ਹੈ ਨੇ, ਉਹਨਾਂ ਨੂੰ ਤੁਹਾਡਾ ਕੋਈ ਮੈਸੇਜ?
ਅਸੀਂ ਉਹਨਾਂ ਨੂੰ ਕਹਿੰਦੇ ਵੀ ਸਾਰੇ ਰਲ ਮਿਲ ਕੇ ਇਕੱਠੇ ਹੋਵਾਂਗੇ ਤਾਂ ਹੀ ਆਪਾਂ ਸਾਡਾ ਸ਼ਹਿਰ ਤਰੱਕੀ ਕਰੂ, ਸਾਡਾ ਪੰਜਾਬ ਤਰੱਕੀ ਕਰੂ, ਸਾਡਾ ਦੇਸ਼ ਤਰੱਕੀ ਕਰੂਗਾ।